India-U S ਦੀ ਡੀਲ ਦੇ ਨਾਲ ਸਸਤੀ ਹੋ ਸਕਦੀ ਹੈ L P G gas. ਤਾਂ ਜਿਵੇਂ ਦੱਸ ਦਿੰਦੇ ਕਿ ਇਹ ਚਰਚਾਵਾਂ ਚੱਲ ਰਹੀਆਂ ਨੇ। ਭਾਰਤ ਅਤੇ ਅਮਰੀਕਾ ਦੇ ਵਿਚਕਾਰ ਟੈਰਿਫ ਨੂੰ ਲੈ ਕੇ ਜਾਰੀ ਤਣਾਅ ਘੱਟ ਹੋਣ ਦਰਮਿਆਨ ਦੋਵਾਂ ਦੇਸ਼ਾਂ ਦੇ ਸੰਬੰਧਾਂ ਦੇ ਵਿੱਚ ਗਰਮਾਹਟ ਪਰਤ ਆਈ ਹੈ। ਇਸ ਸਕਾਰਾਤਮਕ ਮਾਹੌਲ ਦੇ ਵਿੱਚ L P G ਆਯਾਤ ਨੂੰ ਲੈ ਕੇ ਦੋਵਾਂ ਦੇਸ਼ਾਂ ਦੇ ਵਿਚਕਾਰ ਇੱਕ ਵੱਡਾ ਸਮਝੌਤਾ ਹੋਇਆ ਹੈ। ਜੀ ਹਾਂ, ਦੱਸ ਦਿੰਦੇ ਕਿ ਇਸ ਦੇ ਨਾਲ ਘਰੇਲੂ ਬਾਜ਼ਾਰ ਦੇ ਵਿੱਚ L P G ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਉਣ ਦੀ ਉਮੀਦ ਹੈ। ਤਾਂ ਭਾਰਤ ਨੇ ਅਮਰੀਕੀ ਕੰਪਨੀਆਂ ਦੇ ਨਾਲ ਸਾਲ ਦੋ ਹਜ਼ਾਰ ਛੱਬੀ ਦੇ ਲਈ ਸਾਲਾਨਾ ਦੋ ਦਸ਼ਮਲਵ ਦੋ ਮਿਲੀਅਨ ਟਨ L P G ਆਯਾਤ ਕਰਨ ਦੇ ਲਈ ਇੱਕ ਸਮਝੌਤੇ ਤੇ ਹਸਤਾਖਰ ਕੀਤੇ, ਜੋ ਕਿ ਭਾਰਤ ਦੇ ਕੁੱਲ ਸਾਲਾਨਾ ਆਯਾਤ ਦਾ ਲਗਭਗ ਦਸ ਪ੍ਰਤੀਸ਼ਤ ਕਵਰ ਕਰੇਗਾ। ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਦੇ ਅਨੁਸਾਰ ਇਹ ਸਮਝੌਤਾ ਅਜਿਹੇ ਸਮੇਂ ਹੋਇਆ ਹੈ ਜਦੋਂ ਸੰਯੁਕਤ ਰਾਜ ਅਮਰੀਕਾ ਵਪਾਰਕ ਗੱਲਬਾਤ ਦੇ ਵਿੱਚ ਵਧੇਰੇ ਲਚਕਤਾ ਦਿਖਾ ਰਿਹਾ ਹੈ ਤੇ ਭਾਰਤੀ ਖੇਤੀਬਾੜੀ ਉਤਪਾਦਾਂ ਤੇ ਆਪਣੀ ਸਖਤ ਸ਼ਰਤਾਂ ਨੂੰ ਵੀ ਢਿੱਲਾ ਕਰ ਦਿੱਤਾ ਹੈ। ਤਾਂ ਦੱਸ ਦਿੰਦੇ ਹਾਂ ਕਿ ਭਾਰਤ ਦੀਆਂ ਸਰਕਾਰੀ ਮਾਲਕੀ ਵਾਲੀਆਂ ਤੇਲ ਕੰਪਨੀਆਂ Indian Oil Corporation, Bharat Petroleum Corporation Limited ਅਤੇ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ ਨੇ ਸਾਂਝੇ ਤੌਰ ਤੇ ਇਸ ਆਯਾਤ ਸਮਝੌਤੇ ਤੇ ਹਸਤਾਖਰ ਕੀਤੇ ਹਨ। ਇਸ ਸਮਝੌਤੇ ਦੇ ਤਹਿਤ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਕੇ ਅਮਰੀਕਾ ਦੇ ਖਾੜੀ ਤੱਟ ਖੇਤਰ ਤੋਂ L P G supply ਸਿੱਧੇ ਭਾਰਤੀ ਬੰਦਰਗਾਹਾਂ ਤੇ ਭੇਜੀ ਜਾਵੇਗੀ। ਇਹ ਇਕਰਾਰਨਾਮਾ ਸਿਰਫ ਇੱਕ ਸਾਲ ਦੇ ਲਈ ਹੈ, ਪਰ ਇਸ ਨੂੰ ਰਣਨੀਤਿਕ ਤੌਰ ਤੇ ਮਹੱਤਵਪੂਰਨ ਮੰਨਿਆ ਜਾਂਦਾ ਹੈ ਕਿਉਂਕਿ ਭਾਰਤ ਦਾ ਉਦਘਾਟ ਉਤਪਾਦਨ ਵਾਧਾ ਘਰੇਲੂ ਜ਼ਰੂਰਤਾਂ ਦੇ ਮੁਕਾਬਲੇ ਹੌਲੀ ਰਿਹਾ ਹੈ ਅਤੇ ਆਯਾਤ ਤੇ ਇਸ ਦੀ ਨਿਰਭਰਤਾ ਵੱਧਦੀ ਜਾ ਰਹੀ ਹੈ। ਭਾਰਤ ਦੇ ਵਿੱਚ L P G ਦੀ ਖਪਤ ਹਰ ਸਾਲ ਤੇਜ਼ੀ ਨਾਲ ਵੱਧ ਰਹੀ ਹੈ। ਦੋ ਹਜ਼ਾਰ ਤੇਈ ਚੌਵੀ ਵਿੱਤੀ ਸਾਲ ਦੇ ਵਿੱਚ L P G ਦੀ ਦਰਾਮਦ ਵੀਹ ਦਸ਼ਮਲਵ ਇੱਕ ਮਿਲੀਅਨ ਟਨ ਸੀ, ਜੋ ਦੋ ਹਜ਼ਾਰ ਚੌਵੀ ਦੇ ਵਿੱਚ ਵੱਧ ਕੇ ਵੀਹ ਦਸ਼ਮਲਵ ਪੰਜ ਮਿਲੀਅਨ ਟਨ ਹੋ ਗਈ। ਦੇਸ਼ ਦੇ ਵਿੱਚ ਕੁੱਲ ਖਪਤ ਲਗਭਗ ਇਕੱਤੀ ਮਿਲੀਅਨ ਟਨ ਹੈ ਅਤੇ ਭਾਰਤ ਆਪਣੀਆਂ L P G ਜ਼ਰੂਰਤਾਂ ਦਾ ਲਗਭਗ ਛਿਆਹਠ ਪਰਸੈਂਟ ਵਿਦੇਸ਼ਾਂ ਤੋਂ ਆਯਾਤ ਕਰਦਾ ਹੈ। ਮੱਧ ਪੂਰਬੀ ਦੇਸ਼ ਇਸ ਆਯਾਤ ਦੇ ਸਭ ਤੋਂ ਵੱਡੇ ਸਰੋਤ ਹਨ। ਪਿਛਲੇ ਸਾਲ U A E ਤੋਂ ਅੱਠ ਦਸ਼ਮਲਵ ਇੱਕ ਮਿਲੀਅਨ ਟਨ L P G, Qatar ਤੋਂ ਪੰਜ ਮਿਲੀਅਨ ਟਨ, ਕੁਵੈਤ ਤੋਂ ਤਿੰਨ ਦਸ਼ਮਲਵ ਚਾਰ ਮਿਲੀਅਨ ਟਨ ਅਤੇ ਸਾਊਦੀ ਅਰਬ ਤੋਂ ਤਿੰਨ ਦਸ਼ਮਲਵ ਤਿੰਨ ਮਿਲੀਅਨ ਟਨ ਆਯਾਤ ਕੀਤਾ ਗਿਆ ਸੀ। ਤਾਂ ਘਰੇਲੂ ਉਤਪਾਦਨ ਦੇ ਸੰਬੰਧ ਵਿੱਚ ਭਾਰਤ ਨੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਮਿਲੀਅਨ ਟਨ L P G ਦਾ ਉਤਪਾਦਨ ਕੀਤਾ, ਜੋ ਕੁੱਲ ਖਪਤ ਦਾ ਸਿਰਫ ਬਿਆਲੀ ਪ੍ਰਤੀਸ਼ਤ ਹੈ। ਇਸ ਦੌਰਾਨ ਆਯਾਤ ਸੱਠ ਪ੍ਰਤੀਸ਼ਤ ਤੱਕ ਪਹੁੰਚ ਗਿਆ ਤੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਦੇ ਸ਼ੁਰੂਆਤੀ ਮਹੀਨਿਆਂ ਵਿੱਚ ਹਰ ਮਹੀਨੇ ਲਗਭਗ ਇੱਕ ਮਿਲੀਅਨ ਟਨ ਐਲਪੀਜੀ ਦਾ ਉਤਪਾਦਨ ਕੀਤਾ ਜਾ ਰਿਹਾ ਹੈ। ਇੰਡੀਅਨ ਆਇਲ ਦੇਸ਼ ਦਾ ਸਭ ਤੋਂ ਵੱਡਾ ਉਤਪਾਦਕ ਹੈ, ਪਰ ਮੰਗ ਦੇ ਮੁਕਾਬਲੇ ਉਤਪਾਦਨ ਹੌਲੀ ਰਹਿੰਦਾ ਹੈ। ਸਰਕਾਰ ਨੇ ਦੋ ਹਜ਼ਾਰ ਤੀਹ ਤੱਕ ਘਰੇਲੂ ਐਲਪੀਜੀ ਉਤਪਾਦਨ ਨੂੰ ਘੱਟੋ-ਘੱਟ ਪੰਦਰਾਂ ਪ੍ਰਤੀਸ਼ਤ ਵਧਾਉਣ ਦਾ ਟੀਚਾ ਰੱਖਿਆ ਹੈ। ਜੀ ਹਾਂ, ਇਸ ਨੂੰ ਪ੍ਰਾਪਤ ਕਰਨ ਦੇ ਲਈ ਤੇਲ ਉਦਯੋਗ ਵਿਕਾਸ ਫੰਡ ਰਾਹੀਂ ਸਤਾਰਾਂ ਹਜ਼ਾਰ ਸੱਤ ਸੌ ਕਰੋੜ ਰੁਪਏ ਦੇ ਨਿਵੇਸ਼ ਦੀ ਯੋਜਨਾ ਬਣਾਈ ਗਈ ਹੈ। ਸਰਕਾਰ ਦਾ ਅਨੁਮਾਨ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਉਤਪਾਦਨ ਹਰ ਸਾਲ ਲਗਭਗ ਤਿੰਨ ਦਸ਼ਮਲਵ ਪੰਜ ਪ੍ਰਤੀਸ਼ਤ ਵਧੇਗਾ, ਜੋ ਆਯਾਤ ਨਿਰਭਰਤਾ ਨੂੰ ਘਟਾਉਣ ਦੇ ਵਿੱਚ ਮਦਦ ਕਰੇਗਾ।